ਲੋਕਸਭਾ ਚੋਣਾਂ ਨੂੰ ਲੈ ਕੇ 3 ਸੂਬਿਆਂ ਦੇ ਪੁਲਿਸ ਅਧਿਕਾਰੀਆਂ ਨੇ ਕੀਤੀ ਬੈਠਕ। ਬੈਠਕ ਦੌਰਾਨ ਪੁਲਿਸ ਅਧਿਕਾਰੀਆਂ ਨੇ ਚੋਣ 'ਚ ਆਉਣ ਵਾਲੀਆਂ ਦਿੱਕਤਾਂ ਤੇ ਕੀਤੇ ਵਿਚਾਰ ਸਾਂਝੇ। ਇੱਕ ਦੂਜੇ ਨਾਲ ਤਾਲਮੇਲ ਕਰ ਚੋਣਾਂ ਨੂੰ ਸੁਖਾਵੇਂ ਮਾਹੌਲ 'ਚ ਨੇਪਰੇ ਚੜ੍ਹਾਉਣ ਦਾ ਕੀਤਾ ਦਾਅਵਾ। ਲੋਕਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਗਲਿਆਰਿਆਂ 'ਚ ਗਰਮੀ ਵੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਇਹਨਾਂ ਚੋਣਾਂ ਨੂੰ ਸੁਖਾਵੇਂ ਮਾਹੌਲ 'ਚ ਨੇਪਰੇ ਚਾੜ੍ਹਨ ਦੇ ਲਈ ਇਲੈਕਸ਼ਨ ਕਮਿਸ਼ਨ ਦੇ ਨਾਲ ਪੁਲਿਸ ਅਧਿਕਾਰੀ ਪੱਬਾਂ ਭਾਰ ਨੇ ਅਤੇ ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਵਿਖੇ, ਮਾਧੋਪੁਰ ਵਿਖੇ ਜੰਮੂ ਕਸ਼ਮੀਰ, ਹਿਮਾਚਲ ਅਤੇ ਪੰਜਾਬ ਦੇ ਪੁਲਿਸ ਅਧਿਕਾਰੀਆਂ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਬੈਠਕ ਕੀਤੀ ਗਈ, ਜਿਸ ਵਿੱਚ ਚੋਣ ਦੌਰਾਨ ਆਉਣ ਵਾਲੀਆਂ ਪਰੇਸ਼ਾਨੀਆਂ ਤੇ ਮੰਥਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਚੋਣਾਂ ਦੌਰਾਨ ਅਕਸਰ ਹੀ ਵੇਖਣ ਨੂੰ ਮਿਲਦਾ ਹੈ ਕਿ ਸ਼ਰਾਬ ਅਤੇ ਹੋਰਨਾਂ ਨਸ਼ੀਲੀਆਂ ਚੀਜ਼ਾਂ ਦੀ ਵਰਤੋਂ ਵੱਧ ਕੀਤੀ ਜਾਂਦੀ ਹੈ ਅਤੇ ਕੁਝ ਸ਼ਰਾਰਤੀ ਅਨਸਰ ਚੋਣਾਂ ਦੇ ਸੁਖਾਵੇਂ ਮਾਹੌਲ ਨੂੰ ਖਰਾਬ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ ਅਤੇ ਇਸੇ ਦੇ ਚਲਦੇ ਅੱਜ 3 ਸੂਬਿਆਂ ਦੇ ਪੁਲਿਸ ਅਧਿਕਾਰੀਆਂ ਵੱਲੋਂ ਬੈਠਕ ਕੀਤੀ ਗਈ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਨੂੰ ਹੋਣ ਤੋਂ ਰੋਕਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਜਲਦ ਹੀ ਸੂਬਿਆਂ 'ਚ ਜਵਾਨਾਂ ਦੀ ਨਫਰੀ ਵਧਾਈ ਜਾਵੇਗੀ ਅਤੇ ਜਿਹੜੇ ਇਲਾਕੇ ਸੰਵੇਦਨਸ਼ੀਲ ਨੇ, ਉੱਥੇ ਉਹਨਾਂ ਦੀ ਤੈਨਾਤੀ ਕੀਤੀ ਜਾਵੇਗੀ ਤਾਂ ਜੋ ਲੋਕਸਭਾ ਚੋਣਾਂ ਸੁਖਾਲੇ ਮਾਹੌਲ 'ਚ ਹੋ ਸਕਣ ਅਤੇ ਅੱਗੇ ਵੀ ਸਾਡੇ ਵੱਲੋਂ ਇੱਕ ਦੂਜੇ ਨਾਲ ਤਾਲਮੇਲ ਕਰ ਅੱਗੇ ਦੀ ਰਣਨੀਤੀ ਬਣਾਈ ਜਾਵੇਗੀ।
ਇਹ ਇੰਟਰਸਟੇਟ ਜਿਹੜੇ ਬਾਰਡਰਿੰਗ ਡਿਸਟ੍ਰਿਕਟਸ ਨੇ, ਉਹਨਾਂ ਦੀ ਮੀਟਿੰਗ ਕੀਤੀ ਗਈ ਹੈ as per the directions of the Election Commission of India and as per the directions of the DGP Punjab, Mr. Gaurav Yadav, and the State Nodal Police Officer, Mr. MF Farooqui. ਸੋ ਅਸੀਂ ਇੱਕ ਦੂਜੇ ਨਾਲ ਸ਼ੇਅਰ ਕੀਤੀਆਂ ਆਪਣੀ informations regarding criminals, regarding topography, regarding strategy to tackle them during elections. So it's pre-run exercise to the elections. ਇਸ ਐਕਸਰਸਾਈਜ਼ 'ਚ ਅਸੀਂ ਹਜੇ ਇਨੀਸ਼ੀਅਲ ਨੋਟਸ ਇੱਕ ਦੂਜੇ ਨਾਲ ਐਕਸਚੇਂਜ ਕੀਤੇ ਨੇ ਤਾਂ ਕਿ ਅਸੀਂ ਪੁਖਤਾ ਪ੍ਰਬੰਧ ਕਰ ਸਕੀਏ ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਦਾ ਜਿਹੜਾ ਵੀ ਸਾਡਾ ਫੋਲੋ ਅਪ ਹੋਵੇ, ਉਹ ਪ੍ਰੋਪਰ ਹੋਵੇ। ਇਲੈਕਸ਼ਨ ਡੇ ਵੀ, ਇਲੈਕਸ਼ਨ ਡੇ ਤੋਂ ਪਹਿਲਾਂ ਜਦੋਂ ਅਨਾਉਂਸਮੈਂਟ ਆਫ ਇਲੈਕਸ਼ਨਸ ਹੋ ਜੇ, ਉਸ ਦੌਰਾਨ ਕੋਈ ਵੀ ਕ੍ਰਿਮੀਨਲ ਜਾਂ ਕੋਈ ਵੀ ਇਹੋ ਜਿਹੀ ਮਟੀਰੀਅਲ ਜਿਹੜਾ ਇਲੈਕਸ਼ਨ ਪ੍ਰੋਸੈਸ ਨੂੰ ਵਿਸ਼ੀਏਟ ਕਰ ਸਕਦਾ, ਉਹਦੀ ਮੂਵਮੈਂਟ ਨਾ ਹੋ ਸਕੇ। ਉਹਦੇ ਲਈ ਅਸੀਂ ਫੋਰਸਿਸ ਵੀ ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਰਿਹਾ, ਉਹਦੀ ਪਹਿਲੀ ਜਿਹੜੀ ਖੇਪ ਹੈ ਮੈਨ ਪਾਵਰ ਦੀ, ਉਹ ਅੱਜ ਆ ਰਹੀ ਹੈ। ਸੋ ਟੂਡੇ ਇਸ ਦੀ ਸ਼ੁਰੂ ਹੋ ਗਿਆ ਹੈ। ਸੋ ਵੀ ਆਰ ਹੋਪਫੁਲ ਕਿ ਸਾਰੇ ਦੇ ਸਾਰੇ ਜਿੰਨੇ ਵੀ ਸਟੇਕ ਹੋਲਡਰ ਨੇ, ਜਿੰਨੇ ਵੀ ਡਿਸਟ੍ਰਿਕਟਸ ਦੇ ਔਰ ਜਿੰਨੀਆਂ ਵੀ ਸਟੇਟਸ, ਤਿੰਨੋਂ ਸਟੇਟਸ ਦੇ, ਪੁਖਤਾ ਤਰੀਕੇ ਨਾਲ ਅਸੀਂ ਇੰਤਜ਼ਾਮ ਕਰਾਂਗੇ ਤੇ ਇਲੈਕਸ਼ਨ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ 2024 ਦੇ ਲੋਕ ਸਭਾ ਦੇ, ਉਹਨੂੰ ਪੀਸਫੁਲੀ ਇੱਥੇ ਤੇ ਸੇਫ ਤਰੀਕੇ ਨਾਲ ਅਸੀਂ ਕੰਡਕਟ ਕਰਾਵਾਂਗੇ।
ਸਰ, ਟੈਕਨੋਲੋਜੀ ਦਾ ਵੀ ਸਹਾਰਾ ਲਿਆ ਜਾਏਗਾ ਇਸ ਵਾਰ, ਕਿਉਂਕਿ ਸਾਡੇ ਕੋਲ ਸੀਸੀਟੀਵੀ ਕੈਮਰਾਜ਼ ਹਰ ਇੱਕ ਸੜਕ ਦੇ ਉੱਤੇ ਹੈਗੇ ਆ, ਹਰ ਚੌਰਾਹੇ ਤੇ ਹੈਗੇ।
Yes, of course. Already ਜਿਹੜੇ ਐਗਜ਼ਿਸਟਿੰਗ ਕੈਮਰਾਜ਼ ਨੇ, ਐਗਜ਼ਿਸਟਿੰਗ ਕਵਰੇਜ ਹੈ ਸਾਡੇ ਕੋਲੇ ਜਿਹੜੇ ਨਾਕਾ ਪੁਆਇੰਟਸ ਦੀ, ਜਿਹੜੀ ਹੋਰ ਪੁਆਇੰਟਸ ਦੀ, ਜਿੱਥੋਂ ਕਿਤੋਂ ਰੈਗੂਲਰ ਜਾਂ ਇਰੈਗੂਲਰ ਟ੍ਰੈਫਿਕ ਚੱਲਦੀ ਹੈ, ਉਸ ਤੋਂ ਇਲਾਵਾ ਉਹਨੂੰ ਔਗਮੈਂਟ ਕੀਤਾ ਜਾਊਗਾ। ਨਵੇਂ ਪੁਆਇੰਟਸ ਕਵਰ ਹੋਰ ਵੀ ਕੀਤੇ ਜਾਣਗੇ। ਉਹਦੀ ਸਟ੍ਰੀਮਿੰਗ ਜਿਹੜੀ ਹੈ ਪੁਲਿਸ ਕੰਟਰੋਲ ਰੂਮ ਤੇ ਵੀ ਆਏਗੀ ਐਂਡ ਡਿਸਟ੍ਰਿਕਟ ਇਲੈਕਸ਼ਨ ਆਫਿਸ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਨਾਲ ਆਵੇ ਸਾਡੇ।
ਸਰ, ਕਿਹੜੀ ਕਿਹੜੀ ਸਟੇਟ ਦੀ ਫੋਰਸ ਨੇ ਅੱਜ ਜਿਹੜਾ ਮੀਟਿੰਗ ਕੀਤੀ ਗਈ?
ਇਹ ਫੋਰਸ, ਇਹਦੇ 'ਚ ਮੇਰੇ ਨਾਲ ਅਸੀਂ ਡੀਆਈਜੀ ਸਾਹਿਬ ਜਲੰਧਰ ਰੇਂਜ ਜਿਹੜੇ ਹੈ, ਐਸਐਸਪੀ ਹੁਸ਼ਿਆਰਪੁਰ ਤੇ ਜੰਮੂ ਕਸ਼ਮੀਰ ਤੋਂ, ਕਠੂਆ ਤੋਂ ਜਿਹੜੇ ਡਿਸਟ੍ਰਿਕਟ ਐਸਪੀ ਨੇ, ਹਿਮਾਚਲ ਚੋਂ ਜਿਹੜੇ ਨੇੜੇ ਦੇ ਤਿੰਨ ਡਿਸਟ੍ਰਿਕਟ ਨੇ, ਚੰਬਾ, ਨੂਰਪੁਰ ਐਂਡ ਇਹ ਤਿੰਨਾਂ ਡਿਸਟ੍ਰਿਕਟਸ ਤੋਂ ਅਸੀਂ ਜਿਹੜੇ ਇੱਥੇ ਬੰਦੇ, ਕਾਂਗੜਾ, ਤਿੰਨਾਂ ਦੇ ਇਕੱਠੇ ਹੋਏ।
ਅੱਜ ਇੱਥੇ ਇੰਟਰਸਟੇਟ ਬਾਰਡਰ ਮੀਟ ਹੋਈ ਹੈ, ਜਿਹਦੇ ਵਿੱਚ ਪੰਜਾਬ ਪੁਲਿਸ, ਹਿਮਾਚਲ ਐਂਡ J&K police ਦੇ ਨਾਲ ਅਸੀਂ ਕੋਆਰਡੀਨੇਸ਼ਨ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਾਫੀ ਸਾਰੇ ਪੁਆਇੰਟਸ ਡਿਸਕਸ ਹੋਏ ਹੈ। ਇੱਕ ਹੈਗਾ ਹੈ ਕਿ movement of drugs, liquor, you know, cash ਔਰ ਹੋਰ ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈਗੇ ਹੈ, ਹੋਰ ਕੋਈ ਨੋਟੋਰੀਅਸ ਕ੍ਰਿਮੀਨਲਸ ਹੈਗੇ ਹੈ, ਉਹਨਾਂ ਸਾਰਿਆਂ ਦੀ, ਕਿਉਂਕਿ ਇਲੈਕਸ਼ਨ ਟਾਈਮ ਹੈ ਤੇ ਇਲੈਕਸ਼ਨ ਦੇ ਦੌਰਾਨ ਇਸ ਸਾਰੀ ਚੀਜ਼ਾਂ ਨਾਲ ਇਲੈਕਸ਼ਨ ਦੇ ਇੱਕ ਫ੍ਰੀ ਐਂਡ ਫੇਅਰ ਪ੍ਰੋਸੈਸ ਦੇ ਵਿੱਚ ਇੰਟਰਫੇਰੈਂਸ ਹੋ ਸਕਦੀ ਹੈ, ਤੇ ਇਸ ਲਈ ਇਹ ਕੋਆਰਡੀਨੇਸ਼ਨ ਮੀਟਿੰਗ ਹੋਈ ਹੈ ਕਿ ਇਹ ਸਾਰੀ ਕੋਆਰਡੀਨੇਸ਼ਨ ਵਧੇ, ਇਹੋ ਜਿਹੇ ਜਿਹੜੇ ਐਲੀਮੈਂਟਸ ਹੈਗੇ ਹੈ ਉਹਨਾਂ ਨੂੰ ਟਾਈਮਲੀ ਕੈਚ ਹੋ ਸਕਣ ਤੇ ਜਿਹੜਾ ਮਟੀਰੀਅਲ ਹੈਗਾ ਹੈ ਉਹ ਇੰਟਰਸੈਪਟ ਤੇ ਸੀਜ਼ ਹੋ ਸਕੇ। ਇਹਦੇ ਲਈ ਇਹ ਮੀਟਿੰਗ ਕੀਤੀ ਗਈ ਹੈ। ਮੀਟਿੰਗ ਕਾਫੀ ਸਕਸੈਸਫੁਲ ਰਹੀ ਹੈ। ਸਾਡਾ ਟਾਈ ਅਪਸ ਹੋਇਆ ਹੈ, ਜਿਹੜੇ ਨਾਕੇ ਲੱਗੇ ਹੋਏ ਆ, ਜਿੰਨੇ ਵੀ ਨਾਕੇ ਹੈਗੇ ਅਕ੍ਰੋਸ ਦ 3 ਸਟੇਟਸ, ਤੇ ਨਾਕਿਆਂ ਦੇ ਵਿੱਚ ਵੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਕਾਫੀ ਸਟਰੋਂਗ ਹੋਇਆ ਹੈ ਤੇ ਵੀ ਹੋਪ that election ਦੇ ਵਿਚਕਾਰ ਸਾਨੂੰ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
जी, जो स्पेशली जो आज का मीटिंग हुआ, this is an inter coordination meeting with three adjoining states, Himachal, Punjab और जम्मू। तो आज it's a sort of preliminary meeting as per the guidelines of Election Commission of India. तो आने वाले टाइम पे election, to conduct election successfully, how effectively these three states can coordinate, खास करके जो Adjoining districts, जो इंटर बॉर्डर डिस्ट्रिक्ट है, वहाँ इफेक्टिवली नाकास लाके how effectively we can prevent the movement of muscle man, criminals, cash, liquor, etcetera, so that we can ensure effective elections in the coming days. दूसरा जो आपने सवाल पूछे रिगार्डिंग एडिशनल फोर्स, तो आज मीटिंग के बाद स्पेशली जो बॉर्डर एरिया है, वहाँ कितना इफेक्टिवली फोर्स लगना चाहिए, all those things would be worked out and we would be projecting the demand to the concerned. Thank you.
ਦੇਖੋ, ਜਿਹੜਾ ਪਠਾਨਕੋਟ ਡਿਸਟ੍ਰਿਕਟ ਹੈ, ਇਹਨੂੰ ਹਿਮਾਚਲ ਦਾ ਬਹੁਤ ਵੱਡਾ ਸਟ੍ਰੈਚ ਲੱਗਦਾ। ਇਸ ਤਰ੍ਹਾਂ J&K ਦਾ ਵੀ ਕਾਫੀ ਵੱਡਾ ਸਾਡੇ ਕੋਲ ਏਰੀਆ, ਐਡਜੋਇਨਿੰਗ ਏਰੀਆ ਹੈ। ਸੋ ਦੋਨੋਂ ਤਰਫ ਤੋਂ ਤੇ ਦੂਸਰੇ ਪਾਸੇ ਕਾਂਗੜੇ ਦਾ ਨੂਰਪੁਰ ਵੀ ਸਾਡੇ ਨਾਲ ਲੱਗਦਾ ਹੈ। ਤੇ ਅੱਜ ਕੋਆਰਡੀਨੇਸ਼ਨ ਮੀਟਿੰਗ ਹੋਈ ਹੈ, ਇਹ ਪ੍ਰੀ ਰਾਊਂਡ ਆ ਇਲੈਕਸ਼ਨ ਤੋਂ ਪਹਿਲਾਂ ਵਾਲਾ, ਔਰ ਇਹਦੇ ਵਿੱਚ ਅਸੀਂ ਜਿਹੜੇ ਆਪਣੇ ਰਿਸੋਰਸਿਸ ਆ, ਰਿਸੋਰਸਿਸ ਜਿਹੜੇ ਹੈਗੇ ਉਹ ਪੂਲ ਕਰਕੇ ਸ਼ੇਅਰ ਕਰਾਂਗੇ, ਕਿਉਂਕਿ ਕਈ ਕਈ ਇਸ ਤਰ੍ਹਾਂ ਦੇ ਨਾਕੇ ਹੈ ਜਿੱਥੇ ਅਸੀਂ ਇੱਕ ਦੂਜੇ ਨੂੰ ਕੋਆਰਡੀਨੇਟ ਕਰਕੇ ਬੈਟਰ ਤਰੀਕੇ ਨਾਲ ਹੋਰ ਸਟਰੈਂਥਨ ਕਰਕੇ ਫੋਰਸ ਨੂੰ ਲਾ ਸਕਦੇ ਹਾਂ। ਇਹਦੇ ਵਿੱਚ ਅੱਜ ਸੈਂਟਰਲ ਆਰਮਡ ਪੁਲਿਸ ਫੋਰਸ ਜਿਹੜੀਆਂ BSF ਆ, ਉਹਨਾਂ ਨੇ ਵੀ ਮੀਟਿੰਗ ਨੂੰ ਜੁਆਇਨ ਕੀਤਾ ਹੈਗਾ ਔਰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ SSPs ਵੀ ਆਏ ਸੀਗੇ। ਸੋ ਅਸੀਂ ਇਹ ਐਫਰਟਸ ਕਰ ਰਹੇ ਹਾਂ ਕਿ ਜਿਹੜੀਆਂ ਆਉਣ ਵਾਲੀਆਂ ਫੋਰਥਕਮਿੰਗ ਇਲੈਕਸ਼ਨਸ ਆ ਲੋਕ ਸਭਾ ਦੀਆਂ, ਇਹ ਫੇਅਰ ਐਂਡ ਪੀਸਫੁਲ ਵੇ ਦੇ ਨਾਲ ਸੰਪੰਨ ਹੋਣ। Thank you.
Sir, ਕੀ ਹੋਰ ਫੋਰਸਸ ਡਿਪਲੋਏ ਕੀਤੀ ਜਾਣਗੀਆਂ ਤੇ ਕਿਹੜੇ ਨਾਕੇ ਜਿਹੜੇ ਜ਼ਿਆਦਾ ਸੈਂਸਿਟਿਵ ਜਾਂ ਵਲਨਰੇਬਲ ਹੈਗੇ ਆ?
ਦੇਖੋ, ਐਡਵਾਂਸ ਇਲੈਕਸ਼ਨ ਤੋਂ ਪਹਿਲਾਂ ਜਦੋਂ ਕੁਝ ਫੋਰਸਸ ਸਾਡੇ ਕੋਲ Central Armed Police Forces advance ਆ ਜਾਂਦੀਆਂ, ਉਹਨਾਂ ਦੀ ਕੱਲ੍ਹ ਤੋਂ ਆਮਦ ਸ਼ੁਰੂ ਹੋ ਰਹੀ ਹੈ। ਉਹਨਾਂ ਦੀ ਡਿਪਲੋਇਮੈਂਟ ਸੈਂਸਿਟਿਵ ਏਰੀਆਜ਼ ਦੇ ਉੱਤੇ ਲਾਈ ਜਾਏਗੀ ਔਰ ਪ੍ਰੋਪਰ ਜਿਹੜਾ ਹੈਗਾ ਅਸੀਂ ਕਵਰ ਕਰਾਂਗੇ ਉਹਨਾਂ ਨੂੰ।
अभी जो आज एक मीटिंग हुई, वो हमारी इंटर स्टेट कोऑर्डिनेशन मीटिंग थी और क्योंकि वल्नरेबिलिटी ऑफ एरिया देखते हुए इसको हमने पठानकोट में रखा। यहाँ पे सारे डिस्ट्रिक्ट्स के जो नेबरिंग डिस्ट्रिक्ट्स हैं, उनके SSPs और जो हमारे DIG range हैं, वो भी यहाँ पे इस मीटिंग में आए। जो मीटिंग का मेन मुद्दा था, वो यहाँ पे सिक्योरिटी को लेके था और वल्नरेबिलिटी इंडेक्स जो है यहाँ का, उसको लेके था, क्योंकि बॉर्डर एरिया है, तीन स्टेट यहाँ पे मर्ज करते हैं, तो मेनली आपका जितने भी POs हो गए, प्रोक्लेम्ड ऑफेंडर्स हो गए यहाँ पे, और ये ड्रग्स के लिए भी अफेक्टेड एरिया है, तो जितने आपके ड्रग्स स्मगलर्स हो गए, एक्साइज की स्मगलिंग हो गई, क्योंकि यही रूट्स हैं जो फॉलो करे जाएंगे। तो यहाँ पे आज मीटिंग के माध्यम से इसको स्ट्रेंथन करने की कोशिश करी गई है और जो एक बेटर कोऑर्डिनेशन रहता है डिफरेंट स्टेट पुलिस का, उसको एनहेंस करने की कोशिश करी गई है। और जैसे ही इलेक्शन अनाउंस होंगे और उसी के माध्यम से फिर यहाँ पे आपकी जो सिक्योरिटी है वो स्ट्रेंथन कर दी जाएगी, नाके को स्टैब्लिश करा जाएगा और पूरी कोशिश करी जाएगी कि किसी भी तरीके से जो फ्रीबीज या फिर किसी के भी थ्रेट और अल्योरमेंट के हिसाब से इलेक्शन को कंडक्ट ना होने दें हम और एक free, fair and secure election को हम यहाँ से आगे ले जाएं और कंडक्ट करें।
गुरदासपुर के साथ आपका एडजॉइनिंग डिस्ट्रिक्ट जो है कांगड़ा, बहुत बड़ा डिस्ट्रिक्ट साथ में लगता है, तो किन चीज़ों का, पॉइंटर्स का ध्यान रखना बहुत ज़रूरी होगा?
देखिए, जो आप ये देखेंगे, जैसे भी जो लोअर रीजन है हमारा कांगड़ा का, जैसे मैं एसपी नूरपुर हूँ अभी, तो जो लोअर रीजन है वो बहुत ही उसमें पोरस बॉर्डर्स है और जो inter district boundaries, inter state boundaries है, बहुत ही पोरस है। जैसे नूरपुर के 14 आपके इंटर स्टेट नाके हैं, अगर कांगड़ा का भी काउंट करें तो टोटल 18 हो जाते हैं। तो ये ऐसे रूट्स हैं जो किसी भी स्मगलिंग के लिए, किसी भी तरीके के मूवमेंट्स के लिए या फिर आपके जो ये एलिमेंट्स हैं, प्रोक्लेम्ड ऑफेंडर्स हैं और जो भी नोटोरियस एलिमेंट्स, उनके मूवमेंट्स के लिए यूज़ करा जा सकता है। तो मेनली यही था कि कोई भी ऐसे लूप होल्स को हम पिक आउट करें और उसको स्ट्रेंथन करें, ताकि जो भी लोग हमारे एरिया में रह रहे हैं और जो लोकसभा इलेक्शंस में पार्टिसिपेट करेंगे, वो किसी भी भय के अनुकूल जाके ना हो और एकदम सेफली और कॉन्फिडेंटली अपने वोट को डालें।
हमारी जो कोऑर्डिनेशन कमेटी की जो मीटिंग हुई है, उसमें पंजाब, J&K और हिमाचल और इवन बीएसएफ ने भी है, उन्होंने पार्टिसिपेट किया है। तो इसमें यही डिस्कस हुआ है, जैसे हमारे इंटरस्टेट नाकाज हैं, उसको स्ट्रेंथन करने के लिए, क्योंकि ये जो मीटिंग हुई है वो रिलेटेड है आने वाले लोकसभा इलेक्शन के लिए। तो उन इलेक्शन को हम देखते हुए हमारा यही रहेगा कि वो पीसफुल इलेक्शन रहें। उसको देखते हुए हमने आपस में जो अभी डिस्कशन की है, मेरे को लगता है कि आने वाले टाइम में वो बड़ी यूज़फुल रहेगी हमारे लिए, ताकि हम आपस में अच्छा कोऑर्डिनेशन रखेंगे, टाइमली इंफॉर्मेशन दे पाएंगे, तो टाइमली एक्शन होगा। उसी रिलेटेड हमने ये की है और मुझे लगता है ये मीटिंग जो है वो यूज़फुल रहेगी और आने वाले टाइम में चाहता हूँ कि और भी ऐसी मीटिंग्स होती रहेंगी, जिससे हमें बहुत फ़ायदा होगा।